ਨੇਪਾਲ, ਬੰਗਲਾਦੇਸ਼, ਮਡਗਾਸਕਰ ਤੋਂ ਬਾਅਦ ਜੈਨ ਜ਼ੀ ਵਾਲੇ ਦੁਬਾਰਾ ਸੜਕਾਂ ਤੇ ਆ ਚੁੱਕੇ ਆ। ਹਾਂਜੀ, ਇੱਕ ਹੋਰ ਦੇਸ਼ ਦੇ ਵਿੱਚ, ਜਰਮਨ ਦੇ ਵਿੱਚ ਲਗਭਗ 60,000 ਦੇ ਕਰੀਬ ਜਿਹੜੇ 18 ਤੋਂ ਲੈ ਕੇ 30 ਸਾਲ ਵਾਲੇ ਨੌਜਵਾਨ ਆ, ਜਿਨ੍ਹਾਂ ਨੂੰ ਜੈਨ ਜ਼ੀ ਕਿਹਾ ਜਾਂਦਾ ਆ, ਇਸ ਵੇਲੇ ਸੜਕਾਂ ਤੇ ਆ ਚੁੱਕੇ ਆ। ਪਿਛਲੇ ਇੱਕ ਹਫ਼ਤੇ ਤੋਂ ਇਹ ਸਰਕਾਰ ਦੇ ਖਿਲਾਫ ਪ੍ਰੋਟੈਸਟ ਕਰ ਰਹੇ ਆ। ਬਰਲਿਨ, ਮਿਊਨਿਕ, ਹਮਬਰਗ, ਫਰੈਂਕਫਰਟ, ਸਾਰੇ ਹੀ ਜਿਹੜੇ ਮਸ਼ਹੂਰ ਸ਼ਹਿਰ ਆ ਜਰਮਨ ਦੇ ਵਿੱਚ, ਸਾਰਿਆਂ ਦੇ ਵਿੱਚ ਜਿਹੜੇ ਇਹ ਨੌਜਵਾਨ ਵਿਦਿਆਰਥੀ ਆ ਜ਼ਿਆਦਾਤਰ, ਇਹ ਇਸ ਵੇਲੇ ਸੜਕਾਂ ਤੇ ਉਤਰ ਚੁੱਕੇ ਆ ਸਰਕਾਰ ਦੇ ਇੱਕ ਜਿਹੜਾ ਨਵਾਂ ਕਾਨੂੰਨ ਬਣਾਇਆ ਉਹਦੇ ਖਿਲਾਫ। ਸਰਕਾਰ ਇਹ ਜਿਹੜਾ ਪ੍ਰੋਟੈਸਟ ਆ, ਇਹਨੂੰ ਸ਼ਾਂਤੀ ਨਾਲ ਦਬਾਉਣ ਦੀ ਯਤਨ ਕਰ ਰਹੀ ਆ, ਪਰ ਪਿਛਲੇ 5 ਦਸੰਬਰ ਤੋਂ ਜਦ ਦਾ ਇਹ ਕਾਨੂੰਨ ਲਾਗੂ ਹੋਇਆ, ਇਹ ਜਿਹੜੇ ਪ੍ਰੋਟੈਸਟ ਆ ਉਹਦੇ ਵਿੱਚ ਹੌਲੀ-ਹੌਲੀ ਬੜ੍ਹੋਤਰੀ ਹੋ ਰਹੀ ਆ। ਕੀ ਆ ਇਸ ਪ੍ਰੋਟੈਸਟ ਪਿੱਛੇ ਦੇ ਕਾਰਨ? ਕਿਹੜਾ ਇਦਾਂ ਦਾ ਕਾਨੂੰਨ ਆ ਜਰਮਨ ਵਾਲਿਆਂ ਨੇ ਨਵਾਂ ਲਿਆ ਕੇ ਰੱਖ ਦਿੱਤਾ, ਜਿਹਦੇ ਕਰਕੇ ਯੂਥ ਐਡੀ ਭਾਰੀ ਮਾਤਰਾ ਦੇ ਵਿੱਚ ਸੜਕਾਂ ਤੇ ਆ ਚੁੱਕਿਆ? ਇਸ ਵਿਸ਼ੇ ਦੇ ਉੱਤੇ ਤਰਤੀਬ ਨਾਲ ਵਾਰਤਾ ਗੱਲਬਾਤ ਕਰਦੇ ਆ, ਆਜੋ। ਜਰਮਨ ਦੀ ਜਿਹੜੀ ਟੋਟਲ ਆਰਮੀ ਆ, ਉਹਦੀ ਸੰਖਿਆ ਇਸ ਵੇਲੇ 1,82,000 ਜਾਂ 1,84,000 ਇੰਨੇ ਕੁ ਦੇ ਹੀ ਕਰੀਬ ਆ। ਜਿਹੜੀ ਜਰਮਨ ਦੀ ਸਰਕਾਰ ਆ, ਉਹ 2035 ਤੱਕ ਜਿਹੜੀ ਜਰਮਨ ਦੀ ਫੌਜ ਆ, ਉਹਨੂੰ ਹੋਰ ਵਧਾਉਣ ਦਾ ਜਿਹੜਾ ਟਾਰਗੇਟ ਇਸ ਵੇਲੇ ਲੈ ਕੇ ਚੱਲ ਰਹੀ ਆ। 2035 ਤੱਕ ਜਿਹੜੀ ਫੌਜ ਦੀ ਸੰਖਿਆ ਆ, ਉਹ 2,60,000 ਤੱਕ ਜਿਹੜੇ ਐਕਟਿਵ ਸੈਨਿਕ ਹੋਣਗੇ, ਉਹਨਾਂ ਦਾ ਟਾਰਗੇਟ ਆ ਇਹ, ਤੇ 2 ਲੱਖ ਜਿੱਦਾਂ ਇੱਕ ਟ੍ਰੇਨਡ ਜਿਹੜੇ ਆ ਪਿੱਛੇ ਬੈਠੇ ਹੋਣ, ਉਹ ਟਾਰਗੇਟ ਆ ਜਿਹੜੇ ਕਿ ਰਿਜ਼ਰਵ ਹੋਊਗੇ। ਜਿਸ ਹਿਸਾਬ ਦੇ ਯੂਰਪ ਦੇ ਇਸ ਵੇਲੇ ਹਾਲਾਤ ਬਣ ਰਹੇ ਆ ਰਸ਼ੀਆ ਦੇ ਨਾਲ, ਸੋ ਕਿਤੇ ਨਾ ਕਿਤੇ ਜਿਹੜੀ ਇਹ ਜਰਮਨ ਦੀ ਸਰਕਾਰਾਂ ਨੂੰ ਡਰ ਲੱਗ ਰਿਹਾ ਹੈ ਕਿ ਜੇਕਰ ਰਸ਼ੀਆ ਨੇ ਯੂਰਪ ਦੇ ਉੱਤੇ ਹਮਲਾ ਬੋਲ ਦਿੱਤਾ, ਕਿਉਂਕਿ ਨਾਟੋ ਦੇਸ਼ ਆ, ਜੇਕਰ ਕਿਸੇ ਵੀ ਇੱਕ ਨਾਟੋ ਦੇਸ਼ ਦੇ ਉੱਤੇ ਹਮਲਾ ਬੋਲਿਆ ਗਿਆ ਤਾਂ ਇਹ ਜਰਮਨ ਨੂੰ ਵੀ ਵਿੱਚ ਇਨਵੋਲਵਮੈਂਟ ਕਰਨੀ ਹੀ ਪੈਣੀ ਆ, ਕਿਉਂਕਿ ਜਰਮਨ ਵੀ ਨਾਟੋ ਦੇਸ਼ਾਂ ਦਾ ਹੀ ਹਿੱਸਾ ਆ। ਸੋ ਇਸ ਲਈ ਸਰਕਾਰ ਨੂੰ ਕਿਤੇ ਨਾ ਕਿਤੇ ਇਹ ਡਰ ਸਤਾ ਰਿਹਾ ਹੈ, ਜੇਕਰ ਰੂਸ ਵਾਲਿਆਂ ਨੇ ਹਮਲਾ ਕਰ ਦਿੱਤਾ ਤਾਂ ਉਹਨਾਂ ਦੇ ਕੋਲ ਜਿਹੜੀ ਵਾਜਬ ਫੌਜੀ ਜਿਹੜੇ ਆ ਉਹ ਹੋਣੇ ਜ਼ਰੂਰੀ ਆ, ਜੋ ਕਿ ਉਹਨਾਂ ਨੂੰ ਲੱਗਦਾ ਇਸ ਵੇਲੇ ਬਹੁਤ ਘੱਟ ਆ। ਸੋ 5 ਦਸੰਬਰ ਨੂੰ ਜਿਹੜੀ ਜਰਮਨ ਦੀ ਸਦਨ ਆ, ਉਹਦੇ ਦੁਆਰਾ ਇੱਕ ਕਾਨੂੰਨ ਪਾਸ ਕਰ ਦਿੱਤਾ ਜਾਂਦਾ ਹੈ ਕਿ ਫੌਜ ਜਿਹੜੀ ਆ ਉਹਨੂੰ ਹੋਰ ਵਧਾਈ ਜਾਵੇ। ਉਹਦੇ ਲਈ ਜਿੰਨੇ ਵੀ ਨੌਜਵਾਨ ਆ, ਹਾਂਜੀ, ਜਿੰਨੇ ਵੀ ਨੌਜਵਾਨ ਆ ਜਰਮਨ ਦੇ, ਜਿਨ੍ਹਾਂ ਦੀ ਉਮਰ 18 ਸਾਲ ਤੋਂ ਉੱਪਰ ਹੋ ਜਾਊਗੀ, ਉਹਨਾਂ ਦੇ ਲਈ ਇੱਕ ਰਜਿਸਟ੍ਰੇਸ਼ਨ ਕਰਨੀ ਲਾਜ਼ਮੀ ਕਰ ਦਿੱਤੀ ਗਈ ਆ। ਮਤਲਬ ਕਿ ਜਿਹੜੇ ਵੀ ਨੌਜਵਾਨ 2008 ਤੋਂ ਜਾਂ ਉਸ ਤੋਂ ਬਾਅਦ ਜੰਮੇ ਆ ਜਰਮਨ ਦੇ ਵਿੱਚ, ਉਹਨਾਂ ਲਈ 2026 ਦੇ ਵਿੱਚ ਰਜਿਸਟ੍ਰੇਸ਼ਨ ਕਰਾਉਣੀ ਜ਼ਰੂਰੀ ਹੋ ਜਾਊਗੀ ਤੇ 2027 ਦੇ ਵਿੱਚ ਉਹਨਾਂ ਦਾ ਮੈਡੀਕਲ ਤੇ ਫਿਜ਼ੀਕਲ ਟੈਸਟ ਇੱਕ ਲਿਆ ਜਾਊਗਾ, ਜਿਹੜਾ ਕਿ ਇਹਨਾਂ ਨੇ ਲਾਜ਼ਮੀ ਕਰ ਦਿੱਤਾ ਹੈ ਇੱਥੋਂ ਦੀ ਸਦਨ ਨੇ, ਜਰਮਨ ਦੀ ਨੇ। ਇਹਦੇ ਹੀ ਖਿਲਾਫ ਇਹ ਜਿਹੜੇ ਨੌਜਵਾਨ ਆ ਜਰਮਨ ਦੇ, ਇਹ ਸੜਕਾਂ ਤੇ ਆ ਚੁੱਕੇ ਆ। ਫਿਲਹਾਲ ਸਰਕਾਰ ਦਾ ਇਹ ਕਹਿਣਾ ਹੈ ਕਿ ਉਹਨਾਂ ਨੇ ਸਿਰਫ ਸਕਰੀਨਿੰਗ ਜਾਂ ਫਿਜ਼ੀਕਲ ਟੈਸਟ ਲੈਣ ਦੀ ਹੀ ਕੰਪਲਸਰੀ ਰੱਖਿਆ ਆ। ਫੌਜ ਦੇ ਵਿੱਚ ਜਾਣਾ ਜਿਹੜਾ ਉਹ ਆਪਣੀ ਮਰਜ਼ੀ ਹੋਊਗਾ, ਵਲੰਟੀਅਰ ਦੇ ਹਿਸਾਬ ਨਾਲ ਹੀ ਹੋਊਗਾ।
ਪਰ ਇਹ ਜਿਹੜਾ ਸਕਰੀਨਿੰਗ ਆ ਜਾਂ ਇਹ ਟੈਸਟ ਆ, ਫਿਜ਼ੀਕਲ ਟੈਸਟ, ਇਹ ਸਾਰਿਆਂ ਲਈ ਲਾਜ਼ਮੀ ਹੋਊਗਾ। ਇਹਦੇ ਵਿੱਚ ਔਰਤਾਂ ਲਈ ਇਹ ਲਾਜ਼ਮੀ ਨਹੀਂ ਹੋਊਗਾ। ਔਰਤਾਂ ਦੀ ਆਪਣੀ ਮਰਜ਼ੀ ਹੋਊਗੀ ਜੇਕਰ ਉਹ ਮਤਲਬ ਆਪਣੀ ਇੱਛਾ ਨਾਲ ਆਉਣਾ ਚਾਹੁੰਦੀਆਂ ਹੋਣ। ਪਰ ਜਿਹੜੇ ਨੌਜਵਾਨ ਹੋਊਗੇ ਜਰਮਨ ਦੇ, ਉਹਨਾਂ ਦੇ ਲਈ ਇਹ ਟੈਸਟ ਜਿਹੜਾ ਹੈ 2027 ਤੋਂ ਉਹ ਲਾਜ਼ਮੀ ਕਰ ਦਿੱਤਾ ਗਿਆ ਹੈ, ਫਿਜ਼ੀਕਲ ਟੈਸਟ ਤੇ ਮੈਡੀਕਲ ਟੈਸਟ। ਇਸ ਲਈ ਹੀ ਇਹ ਨੌਜਵਾਨ, ਇਹਨਾਂ ਨੂੰ ਇਹ ਖਦਸ਼ਾ ਆ, ਜੇਕਰ ਇਹ ਟੈਸਟ ਇਹਨਾਂ ਨੇ ਲਾਜ਼ਮੀ ਕਰ ਦਿੱਤਾ ਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਕੰਪਲਸਰੀ ਕਰ ਸਕਦੇ ਆ ਕਿ ਹਰੇਕ ਨੌਜਵਾਨ ਦੇ ਲਈ ਆਰਮੀ ਦੇ ਵਿੱਚ ਜਾਣਾ ਜ਼ਰੂਰੀ ਹੀ ਆ ਤੇ ਜਾਣਾ ਹੀ ਪਊਗਾ। ਤੇ ਨੌਜਵਾਨਾਂ ਦਾ ਕਹਿਣਾ ਹੈ ਕਿ ਜਿਹੜੇ ਵੀ ਇਸ ਵੇਲੇ ਸੜਕਾਂ ਤੇ ਆ, ਕਿ ਅਸੀਂ ਆਰਮੀ ਦੇ ਵਿੱਚ ਨਹੀਂ ਜਾਣਾ ਚਾਹੁੰਦੇ, ਅਸੀਂ ਕੋਈ ਹੋਰ ਪ੍ਰੋਫੈਸ਼ਨ ਬਣਾਉਣਾ ਚਾਹੁੰਦੇ ਆ, ਪੈਸੇ ਕਮਾਉਣਾ ਚਾਹੁੰਦੇ ਆ, ਇਸ ਲਈ ਸਾਡੇ ਤੇ ਇਹ ਇੱਕ ਤਰ੍ਹਾਂ ਦੇ ਨਾਲ ਜ਼ਬਰਦਸਤੀ ਥੋਪਿਆ ਜਾ ਰਿਹਾ ਆ। ਸੋ ਇਸੇ ਲਈ ਹੀ ਇਹ ਨੌਜਵਾਨ ਜਿਹੜੇ ਇਸ ਵੇਲੇ ਸੜਕਾਂ ਤੇ ਆ, ਨਾਅਰੇ ਲਗਾ ਰਹੇ ਆ ਕਿ ਇਹ ਜਿਹੜੀ ਤੁਹਾਡੀ ਬੜੇ ਬੜੇ ਜਿਹੜੇ ਕਾਰਪੋਰੇਟ ਲੋਕ ਆ, ਉਹਨਾਂ ਦੀ ਲੜਾਈ ਆ, ਉਹਦੇ ਵਿੱਚ ਸਾਨੂੰ ਬਾਲਣ ਦੇ ਤਰ੍ਹਾਂ ਨਾ ਝੋਕਿਆ ਜਾਵੇ। ਤੇ ਇਹਨਾਂ ਨੂੰ ਡਰ ਆ ਨੌਜਵਾਨਾਂ ਨੂੰ ਕਿ ਰਸ਼ੀਆ ਦੇ ਨਾਲ ਜਿਹੜੀ ਲੜਾਈ ਆ, ਉਹ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦੀ ਆ। ਪਰ ਸਰਕਾਰ ਦਾ ਇਹ ਕਹਿਣਾ ਕਿ ਇਹ ਕੋਈ ਕੰਪਲਸਰੀ ਨਹੀਂਗਾ, ਸਿਰਫ ਤੁਹਾਡਾ 2027 ਤੱਕ ਇਹ ਕੰਪਲਸਰੀ ਕੀਤਾ ਗਿਆ ਫਿਜ਼ੀਕਲ ਟੈਸਟ ਤੇ ਮੈਡੀਕਲ ਟੈਸਟ। ਸੋ ਇਹ ਸਾਰਾ ਮਸਲਾ ਸੀਗਾ ਜਿਹਦੀ ਵਜ੍ਹਾ ਕਰਕੇ ਨੌਜਵਾਨ ਜਿਹੜੇ ਆ ਉਹ ਜਰਮਨ ਦੇ ਉਹ ਸੜਕਾਂ ਤੇ ਉਤਰ ਆਏ। ਉਹਨਾਂ ਨੂੰ ਇਹ ਲੱਗਿਆ ਕਿ ਇਹ ਕੱਲ੍ਹ ਨੂੰ ਇੱਕ ਨਵਾਂ ਰੂਲ ਵੀ ਪਾਸ ਕਰ ਸਕਦੇ ਆ ਕਿ ਤੁਸੀਂ ਜਿਹੜਾ ਆ ਫੌਜ ਦੇ ਵਿੱਚ ਜਾਣਾ ਤੁਹਾਡੇ ਲਈ ਲਾਜ਼ਮੀ ਹੀ ਆ। ਇਹ ਕਾਨੂੰਨ ਜਿਹੜਾ ਸੀਗਾ ਫੌਜ ਦੇ ਵਿੱਚ ਲਾਜ਼ਮੀ ਤੌਰ ਤੇ ਹੀ ਭਰਤੀ ਹੋਣ ਵਾਲਾ, ਉਹ 2011 ਦੇ ਵਿੱਚ ਖਤਮ ਕਰ ਦਿੱਤਾ ਗਿਆ ਸੀਗਾ। ਜੇਕਰ ਮੈਂ ਗੱਲ ਕਰਾਂ ਤਾਂ ਹਿਟਲਰ ਦੇ ਸਮੇਂ ਇਹ ਕਾਨੂੰਨ ਜ਼ਰੂਰ ਸੀਗਾ ਕਿ ਹਰੇਕ ਜਿਹੜਾ ਜਰਮਨ ਦਾ ਨੌਜਵਾਨ ਸੀਗਾ, ਉਹਨੂੰ ਫੌਜ ਦੀ ਸਿਖਲਾਈ ਲੈਣੀ ਹੀ ਪੈਂਦੀ ਸੀਗੀ ਤੇ ਕੁਝ ਸਮਾਂ ਜਿਹੜਾ ਸੀਗਾ ਫੌਜ ਦੀ ਨੌਕਰੀ ਵੀ ਕਰਨੀ ਪੈਂਦੀ ਸੀ। ਜੇ ਮੈਂ ਗੱਲ ਕਰਾਂ ਤਾਂ ਯੂਰਪ ਦੇ ਹੋਰ ਵੀ ਬਹੁਤ ਸਾਰੇ ਦੇਸ਼ ਆ ਜਿੱਥੇ ਇਹ ਕਾਨੂੰਨ ਅੱਜ ਵੀ ਲਾਗੂ ਆ ਕਿ ਨੌਜਵਾਨਾਂ ਨੂੰ ਫੌਜ ਦੇ ਵਿੱਚ ਕੁਛ ਨਾ ਕੁਛ ਸਮੇਂ ਜੌਬ ਕਰਨੀ ਜਾਂ ਉੱਥੇ ਕੰਮ ਕਰਨਾ ਪੈਂਦਾ ਹੀ ਆ। ਸੋ ਯੂਰਪ ਦੇ ਜਿਹੜੇ ਦੇਸ਼ ਆ, ਫਿਨਲੈਂਡ ਦੇ ਵਿੱਚ ਮਰਦਾਂ ਦੇ ਲਈ 6 ਤੋਂ 12 ਮਹੀਨੇ ਫੌਜੀ ਸੇਵਾ ਕਰਨੀ ਲਾਜ਼ਮੀ ਆ ਅੱਜ ਵੀ। ਜੇ ਮੈਂ ਗੱਲ ਕਰਾਂ ਤਾਂ ਜਿਹੜਾ ਫਿਨਲੈਂਡ ਆ, ਉਹਦਾ ਬਾਰਡਰ ਰਸ਼ੀਆ ਦੇ ਨਾਲ ਹੀ ਲੱਗਦਾ ਆ। ਇਸ ਲਈ ਹੀ ਉੱਥੇ ਇਸ ਵੇਲੇ ਜਾਂ ਕਹਿ ਲਓ ਕਿ ਹਮੇਸ਼ਾ ਹੀ ਇੱਕ ਉਹਨਾਂ ਦੇ ਉੱਤੇ ਤਣਾਅ ਬਣਿਆ ਰਹਿੰਦਾ ਆ, ਕਿਉਂਕਿ ਫਿਨਲੈਂਡ ਵੀ ਨਾਟੋ ਦੇਸ਼ਾਂ ਦਾ ਹੀ ਇੱਕ ਹਿੱਸਾ ਆ। ਸੋ ਦੂਸਰੇ ਨੰਬਰ ਤੇ ਆ ਗਿਆ ਜੀ ਡੈਨਮਾਰਕ। ਇੱਥੇ ਵੀ 4 ਤੋਂ 12 ਮਹੀਨੇ ਦੇ ਵਿੱਚ ਜਿਹੜੀ ਆ ਫੌਜ ਦੇ ਵਿੱਚ ਜਾਣਾ ਇੱਕ ਲਾਜ਼ਮੀ ਹੀ ਆ। ਮਹਿਲਾਵਾਂ ਦੇ ਲਈ ਇੱਥੇ ਥੋੜ੍ਹਾ ਜਿਹਾ ਵਲੰਟਰੀ ਰੱਖਿਆ ਗਿਆ ਕਿ ਉਹਨਾਂ ਦੀ ਆਪਣੀ ਮਰਜ਼ੀ ਆ। ਨਾਰਵੇ ਦੇ ਵਿੱਚ ਯੂਰਪ ਦਾ ਸਭ ਤੋਂ ਫੇਅਰ ਮਾਡਲ ਆ, ਮੁੰਡੇ ਤੇ ਕੁੜੀਆਂ ਦੋਵਾਂ ਲਈ ਇਹ ਜਿਹੜੀ ਸਰਵਿਸ ਆ ਉਹ ਲਾਜ਼ਮੀ ਆ, ਪਰ ਜੇ ਉਹ ਚੁਣੇ ਜਾਂਦੇ ਆ, ਜੇ ਉਹ ਮੈਡੀਕਲ ਜਾਂ ਆਪਣੀ ਜਿਹੜੀ ਇਹ ਫਿਜ਼ੀਕਲ ਜੋ ਉਹਨਾਂ ਦੀ ਪਰਫਾਰਮੈਂਸ ਹੁੰਦੀ ਆ, ਟੈਸਟ ਹੁੰਦਾ, ਉਹਦੇ ਵਿੱਚ ਜੇਕਰ ਉਹ ਪਾਸ ਹੁੰਦੇ ਆ। ਸੋ ਇਸੇ ਤਰ੍ਹਾਂ ਸਵਿਟਜ਼ਰਲੈਂਡ ਦੇ ਵਿੱਚ ਵੀ 9 ਤੋਂ 21 ਹਫ਼ਤੇ ਦੇ ਲਈ ਮਜਬੂਰੀ ਦੇ ਵਿੱਚ ਹੀ ਫੌਜੀ ਟ੍ਰੇਨਿੰਗ ਆ ਉਹ ਜਿਹੜੀ ਕਰਨੀ ਪੈਂਦੀ ਆ। ਤਾਂ ਜੇਕਰ ਕੋਈ ਨਹੀਂ ਜਾਂਦਾ ਤਾਂ ਉਹਦਾ ਸਾਲਾਨਾ ਟੈਕਸ ਆ ਉਹਨੂੰ ਵੱਧ ਦੇਣਾ ਪੈਂਦਾ ਆ। ਸੋ ਦੁਨੀਆ ਦਾ ਸਭ ਤੋਂ ਸਫਲ ਇਹ ਜਾਣੀ ਕਿ ਦੱਸਿਆ ਹੈ ਕਿ ਮਜਬੂਰੀ ਇੱਕ ਤਰ੍ਹਾਂ ਦੇ ਨਾਲ ਸੇਵਾ ਮਾਡਲ ਮੰਨਿਆ ਜਾਂਦਾ ਹੈ, ਜਿਹਦੇ ਵਿੱਚ ਜੇਕਰ ਤੁਸੀਂ ਫੌਜ 'ਚ ਨਹੀਂ ਜਾਂਦੇ ਤਾਂ ਤੁਹਾਨੂੰ ਟੈਕਸ ਵਗੈਰਾ ਜ਼ਿਆਦਾ ਦੇ ਦਿੱਤੇ ਜਾਂਦੇ, ਇੱਕ ਤਰ੍ਹਾਂ ਦੇ ਨਾਲ ਕੰਨ ਮਰੋੜ ਕੇ ਹੀ ਭੇਜਿਆ ਜਾਂਦਾ।
ਫਿਰ ਆ ਗਿਆ ਜੀ ਆਸਟਰੀਆ। ਇੱਥੇ ਵੀ 6 ਮਹੀਨੇ ਆਰਮੀ ਸੇਵਾ ਜਾਂ 9 ਮਹੀਨੇ ਸਿਵਲ ਸਰਵਿਸ, ਹਸਪੀਟਲ ਜਾਂ ਐਂਬੂਲੈਂਸ ਵਗੈਰਾ ਦੇ ਵਿੱਚ ਇਹ ਕਰਨਾ ਲਾਜ਼ਮੀ ਆ। ਇਸ ਨੂੰ ਆਰਮੀ ਜਾਂ ਸੋਸ਼ਲ ਵਰਕ ਮਾਡਲ ਕਹਿੰਦੇ ਆ। ਸੋ ਇਸੇ ਤਰ੍ਹਾਂ ਫਰਾਂਸ ਦੇ ਵਿੱਚ ਵੀ ਆ, ਮੈਕਰੋਨ ਨੇ ਯੂਨੀਵਰਸਲ ਨੈਸ਼ਨਲ ਸਰਵਿਸ ਸ਼ੁਰੂ ਕੀਤਾ ਸੀਗਾ, 1 ਮਹੀਨਾ ਨੈਸ਼ਨਲ ਟ੍ਰੇਨਿੰਗ ਜਾਂ 1 ਸਾਲ ਕੋਈ ਵਲੰਟੀਅਰ, ਹੈ ਨਾ। ਇਹ ਕੰਪਲਸਰੀ ਮਿਲਟਰੀ ਨਹੀਂ ਗੀ, ਪਰ ਮਜਬੂਰੀ ਦੇ ਵਿੱਚ ਇੱਕ ਤਰ੍ਹਾਂ ਦੇ ਨਾਲ ਨੈਸ਼ਨਲ ਪ੍ਰੋਗਰਾਮ ਜ਼ਰੂਰ ਆ। ਸੋ ਇਸ ਤਰ੍ਹਾਂ ਇਹ ਯੂਰਪ ਦੇ ਬਹੁਤ ਸਾਰੇ ਦੇਸ਼ ਆ, ਸਪੈਸ਼ਲੀ ਨਾਟੋ ਦੇਸ਼ ਆ, ਜਿੱਥੇ ਅੱਜ ਵੀ ਫੌਜ ਦੇ ਵਿੱਚ ਜ਼ਬਰਦਸਤੀ ਕਹਿ ਸਕਦੇ ਆ ਜਾਂ ਜਾਣਾ ਲਾਜ਼ਮੀ ਆ, ਜਾਂ ਕਹਿ ਲਓ ਇਸ ਤਰ੍ਹਾਂ ਦੇ ਉਹਨਾਂ ਦੇ ਹਾਲਾਤ ਪੈਦਾ ਕਰ ਦਿੱਤੇ ਜਾਂਦੇ ਆ ਕਿ ਬੰਦਾ ਕਹਿੰਦਾ ਚਲੋ ਕੋਈ ਚੱਕਰ ਨਹੀਂ, 4-5 ਮਹੀਨੇ ਇੱਥੇ ਚੱਲ ਜਾਂਦੇ ਆ, ਹੋਰ ਅਫਸਰ ਜਾਂ ਟੈਕਸ ਵਗੈਰਾ ਤੁਹਾਨੂੰ ਘੱਟ ਦੇਣਾ ਪਊਗਾ। ਸੋ ਕਿਤੇ ਨਾ ਕਿਤੇ ਯੂਥ ਜਾਂ ਕਹਿ ਲਓ ਕਿ ਪੂਰਾ ਯੂਰਪ ਜਾਂ ਪੂਰੀ ਦੁਨੀਆ ਦੇ ਵਿੱਚ ਇਸ ਵੇਲੇ ਇਹ ਡਰ ਜ਼ਰੂਰ ਆ ਕਿ ਆਉਣ ਵਾਲੇ ਸਮਿਆਂ ਦੇ ਵਿੱਚ ਬਹੁਤ ਸਾਰੀਆਂ ਲੜਾਈਆਂ ਜਿਹੜੀਆਂ ਉਹ ਲੱਗ ਜ਼ਰੂਰ ਸਕਦੀਆਂ। ਪਿੱਛੇ ਜਿਹੇ ਐਲਨ ਮਸਕ ਨੇ ਵੀ ਇੱਕ ਜਿਹੜਾ ਆਪਣਾ ਕੋਈ ਪੋਡਕਾਸਟ ਹੋਇਆ ਸੀ, ਉਹਦੇ ਵਿੱਚ ਕਿਹਾ ਸੀਗਾ ਕਿ 2030 ਤੱਕ ਪੰਜ ਖਾਸ ਕਰ ਬੜੀਆਂ ਲੜਾਈਆਂ ਕੋਈ ਲੱਗ ਸਕਦੀਆਂ, ਜਿਹਦੇ ਵਿੱਚ ਨਿਊਕਲੀਅਰ ਜਿਹੜੀਆਂ ਲੜਾਈਆਂ ਆ ਉਹ ਵੀ ਹੋ ਸਕਦੀਆਂ ਆ। 2030 ਨੂੰ ਕੋਈ ਬਾਹਲਾ ਸਮਾਂ ਨਹੀਂ ਪਿਆ ਹੈਗਾ, ਸੋ 3-4 ਸਾਲ ਦਾ ਹੀ ਸਮਾਂ ਆ, ਜਿਸ ਤਰ੍ਹਾਂ ਐਲਨ ਮਸਕ ਨੇ ਵੀ ਕਿਹਾ ਸੀਗਾ। ਫਿਲਹਾਲ ਜੇ ਮੈਂ ਦੱਸਦਾ, ਕੋਈ ਐਲਨ ਮਸਕ ਵੀ ਰੱਬ ਨਹੀਂਗਾ, ਉਹਨੇ ਵੀ ਇੱਕ ਤਰ੍ਹਾਂ ਦੇ ਨਾਲ ਪ੍ਰੈਡਿਕਸ਼ਨ, ਜੋ ਹਾਲਾਤ ਬਣਦੇ ਜਾ ਰਹੇ ਆ ਜੀਓਪੋਲਿਟਿਕਸ ਦੇ, ਦੁਨੀਆ ਦੇ, ਉਸੇ ਹਿਸਾਬ ਨਾਲ ਹੀ ਗੱਲਬਾਤ ਕਹੀ ਸੀਗੀ। ਨੌਜਵਾਨ ਪੀੜ੍ਹੀ ਆ, ਇਹ ਵੀ ਅੱਜ ਕੱਲ੍ਹ ਕਾਫੀ ਐਜੂਕੇਟ ਹੋ ਚੁੱਕੇ ਆ, ਕਿਉਂਕਿ ਜਦੋਂ ਪਿਛਲੀਆਂ ਦੋ ਵਰਲਡ ਵਾਰਾਂ ਹੋਈਆਂ, ਉਹਦੇ ਸਮੇਂ ਐਨੀ ਮੈਨੂੰ ਲੱਗਦਾ ਜਾਗਰਤੀ ਜਿਹੜੇ ਨੌਜਵਾਨਾਂ ਦੇ ਵਿੱਚ ਨਹੀਂ ਸੀਗੀ, ਪਰ ਹੁਣ ਨੌਜਵਾਨਾਂ ਦੇ ਵਿੱਚ ਬਹੁਤ ਜਾਗਰਤੀ ਆ ਚੁੱਕੀ ਆ, ਕਿਉਂਕਿ ਪੁਰਾਣੇ ਸਮਿਆਂ ਦੇ ਵਿੱਚ ਦੇਸ਼ ਭਗਤੀ, ਦੇਸ਼ ਭਗਤੀ ਦਾ ਘੋਟਾ ਪਿਲਾ ਪਿਲਾ ਕੇ ਬਹੁਤ ਸਾਰੇ ਜਿਹੜੇ ਨੌਜਵਾਨ ਸੀਗੇ, ਉਹਨਾਂ ਨੂੰ ਜੰਗਾਂ ਯੁੱਧਾਂ ਦੇ ਵਿੱਚ ਭੇਜ ਦਿੱਤਾ ਜਾਂਦਾ ਸੀ, ਬਾਰਡਰਾਂ ਤੇ ਮਰਵਾ ਦਿੱਤਾ ਜਾਂਦਾ ਸੀਗਾ। ਪਰ ਅਸਲੀ ਗੇਮ ਕੌਣ ਹੁੰਦੇ ਸੀਗੇ? ਜਿਹਨੇ ਆਪਣੇ ਹਥਿਆਰ ਵੇਚਣੇ ਹੁੰਦੇ ਸੀਗੇ, ਜਾਂ ਕਿਸੇ ਵੱਡੇ ਕਾਰੋਬਾਰੀਏ ਨੇ ਤੇਲ ਲੈਣਾ ਹੁੰਦਾ ਸੀਗਾ, ਜਾਂ ਜਿਹੜੇ ਕੋਈ ਦੂਸਰੇ ਦੇਸ਼ ਦੇ ਰਿਸੋਰਸਸ ਆ, ਉਹਨਾਂ ਦੇ ਉੱਤੇ ਕੋਈ ਵੱਡੇ ਕਾਰੋਬਾਰੀਆਂ ਨੇ ਕਬਜ਼ਾ ਕਰਨਾ ਹੁੰਦਾ ਸੀਗਾ। ਉਹ ਹੀ ਲੋਕ ਪਹਿਲਾਂ ਫੌਜਾਂ 'ਚ ਲੜਦੇ ਸੀਗੇ, ਉਹ ਹੀ ਲੋਕ ਜਦੋਂ ਕੋਈ ਨਵੀਂ ਜਗ੍ਹਾ ਜਿੱਤ ਲਈ ਜਾਂਦੀ ਸੀਗੀ, ਉੱਥੇ ਜਾ ਕੇ ਮਜ਼ਦੂਰੀ ਕਰਦੇ ਸੀਗੇ। ਕਿਹਨਾਂ ਲਈ? ਉੱਪਰ ਬੈਠੀਆਂ ਕੁਝ ਪਾਵਰਾਂ ਲਈ। ਸੋ ਮੈਨੂੰ ਲੱਗਦਾ ਇਸ ਤਰ੍ਹਾਂ ਯੂਥ ਜਿਹੜਾ ਆ ਉਹ ਯੂਰਪ ਵਾਲੇ ਪਾਸੇ ਤਾਂ ਇਹ ਜਾਗ ਚੁੱਕਿਆ ਆ ਕਿ ਉਹਨਾਂ ਨੂੰ ਪਤਾ ਲੱਗ ਚੁੱਕਿਆ ਆ ਕਿ ਜਿਹੜੀ ਫੌਜ ਦੇ ਵਿੱਚ ਵੀ ਇਹ ਨੌਕਰੀ ਆ, ਉਹਦੇ ਪਿੱਛੇ ਕੁਛ ਨਾ ਕੁਛ ਲੋਕ ਆਪਣਾ ਫਾਇਦਾ ਲੈ ਜਾਂਦੇ ਆ, ਤੇ ਜਿਹੜਾ ਇੱਕ ਮਿਡਲ ਕਲਾਸ ਵਰਗ ਹੁੰਦਾ, ਉਹਦੇ ਹੀ ਪੁੱਤ ਬੱਚੇ ਜਿਹੜੇ ਆ ਇਹਨਾਂ ਯੁੱਧਾਂ ਦੇ ਵਿੱਚ ਮਰਦੇ ਰਹਿੰਦੇ ਆ। ਇਸ ਤਰ੍ਹਾਂ ਦੇ ਹਾਲਾਤ ਬਣਾ ਕੇ ਰੱਖੇ ਜਾਂਦੇ ਆ ਕਿ ਤੁਸੀਂ ਇੱਕ ਤੈਅ ਜਿਹੜੀ ਗਰੀਬੀ ਰੇਖਾ ਤੋਂ ਥੱਲੇ ਹੀ ਰਹੋ, ਕਿਉਂਕਿ ਜਦੋਂ ਇੱਕ ਅਮੀਰ ਹੋ ਜਾਊਗਾ ਬੰਦਾ ਤਾਂ ਉਹ ਫੌਜ ਦੇ ਵਿੱਚ ਜਾਂ ਕੋਈ ਹੋਰ ਛੋਟੇ-ਮੋਟੇ ਕੰਮ ਕਰਨ ਵੱਲ ਤਾਂ ਨਹੀਂ ਜਾਊਗਾ। ਇਸੇ ਲਈ ਇੱਕ ਵਿਵਸਥਾ ਜਿਹੜੇ ਵੱਡੇ ਵੱਡੇ ਲੋਕਤੰਤਰੀ ਦੇਸ਼ ਆ, ਜਿਨ੍ਹਾਂ ਦੇ ਵਿੱਚ ਬਹੁਤ ਜ਼ਿਆਦਾ ਜਨਸੰਖਿਆ ਆ, ਉਹਨਾਂ ਦੇ ਵਿੱਚ ਵਿਵਸਥਾ ਬਣਾ ਕੇ ਰੱਖੀ ਜਾਂਦੀ ਹੈ ਕਿ ਅਮੀਰ ਵਾਲੀ ਜਿਹੜੀ ਸੀਮਾ ਉਹ ਕੁਝ ਲੋਕ ਹੀ ਇਹ ਤੈਅ ਕਰਨ, ਉਹਦੇ ਤੱਕ ਪਹੁੰਚਣ, ਤੇ ਜ਼ਿਆਦਾਤਰ ਲੋਕ ਇੱਕ ਤੈਅ ਗਰੀਬੀ ਰੇਖਾ ਤੋਂ ਥੱਲੇ ਹੀ ਰਹਿਣ। ਜੇਕਰ ਉਹ ਰਹੂਗੇ ਤਾਂ ਹੀ ਕੋਈ ਆਹ ਸਫਾਈ ਵਾਲੇ ਕੰਮ, ਛੋਟੇ-ਮੋਟੇ ਕੰਮ ਜਾਂ ਫੌਜ 'ਚ ਹਨਾ, ਉਹ ਉਹਨਾਂ ਦੀ ਰੱਖਿਆ ਕਰਨ ਲਈ ਉਹ ਲੋਕ ਤਾਂ ਹੀ ਅੱਗੇ ਆਊਗੇ ਜੇਕਰ ਉਹ ਇੱਕ ਗਰੀਬੀ ਰੇਖਾ ਤੋਂ ਤਹਿ ਤੋਂ ਥੱਲੇ ਹੋਊਗੇ। ਜੇਕਰ ਸਾਰੇ ਅਮੀਰ ਹੋ ਜਾਣ, ਉਹਦਾ ਕੋਈ ਵੀ ਬੱਚਾ ਮੈਨੂੰ ਲੱਗਦਾ ਇਹ ਇਸ ਤਰ੍ਹਾਂ ਦੇ ਕੰਮ ਨਹੀਂ ਕਰੂਗਾ। ਹਾਲਾਂਕਿ ਮੈਂ ਇਹ ਚੀਜ਼ ਮੰਨਦਾ ਕਿ ਫੌਜ ਇੱਕ ਬਹੁਤ ਹੀ ਰਿਸਪੈਕਟਡ ਇਹ ਕੰਮ ਆ, ਪਰ ਕੁਝ ਦੇਸ਼ਾਂ ਦੇ ਵਿੱਚ ਜਾਂ ਕੁਝ ਏਰੀਏ ਦੇ ਵਿੱਚ ਇਸ ਵੇਲੇ ਪੂਰੀ ਦੁਨੀਆ ਦੇ ਵਿੱਚ ਕੁਝ ਲੋਕਾਂ ਨੂੰ ਫਾਇਦਾ ਦੇਣ ਦੇ ਲਈ ਹੀ ਫੌਜ ਨੂੰ ਵਰਤ ਲਿਆ ਜਾਂਦਾ ਆ ਤੇ ਉਹਨਾਂ ਨੂੰ ਤਨਖਾਹ ਦੇ ਆਧਾਰ ਤੇ ਵਰਤ ਲਿਆ ਜਾਂਦਾ ਹੈ, ਕਿਉਂਕਿ ਰੋਜੀ ਰੋਟੀ ਲਈ ਬਹੁਤ ਸਾਰੇ ਲੋਕ ਜਿਹੜੇ ਆ ਉਹ ਫੌਜ ਦੇ ਵਿੱਚ ਜਾਂਦੇ ਆ। ਸੋ ਇਹ ਜਿਹੜੇ ਬੜੇ ਬੜੇ ਪੋਲੀਟੀਕਲ ਲੀਡਰ ਆ ਜਾਂ ਬੜੇ ਬੜੇ ਕਾਰੋਬਾਰੀ ਆ, ਇਹਨਾਂ ਦੇ ਨਿਆਣੇ ਕਿਉਂ ਨਹੀਂ ਫੌਜਾਂ ਦੇ ਵਿੱਚ ਜਾਂਦੇ? ਇਹਨਾਂ ਨੇ ਤਾਂ ਆਪਣੇ ਨਿਆਣੇ ਸਾਰੇ ਵਧੀਆ ਵਧੀਆ ਦੇਸ਼ਾਂ ਦੇ ਵਿੱਚ, ਵਧੀਆ ਵਧੀਆ ਯੂਨੀਵਰਸਿਟੀਆਂ ਦੇ ਵਿੱਚ ਭੇਜੇ ਹੋਏ ਆ ਕਿ ਤੁਸੀਂ ਉੱਥੇ ਜਾ ਕੇ ਪੜ੍ਹੋ, ਇਹ ਬਿਜ਼ਨਸ ਲਈ ਪੜ੍ਹੋ। ਸੋ ਜਦੋਂ ਤੁਸੀਂ ਵਾਪਸ ਆਓ, ਜਿਹੜੇ ਇਹ ਲੋਕ ਆ ਇਹਨਾਂ ਦੇ ਉੱਤੇ ਰਾਜ ਕਰੋ, ਤੁਸੀਂ ਬਿਜ਼ਨਸ ਜਿਹੜੇ ਆ, ਰਿਸੋਰਸਸ ਜਿਹੜੇ ਆ ਉਹਨਾਂ ਦੇ ਉੱਤੇ ਕਬਜ਼ਾ ਕਰ ਲਓ ਤੇ ਜਿਹੜੇ ਇਹ ਆਮ ਲੋਕ ਹੋਊਗੇ, ਇੱਕ ਮਿਡਲ ਕਲਾਸ ਹੋਊਗੇ, ਇਹ ਤੁਹਾਡੀ ਰੱਖਿਆ ਕਰੂਗੇ ਕਿ ਤੁਹਾਡੇ ਜਿਹੜੇ ਬਿਜ਼ਨਸ ਆ ਉਹ ਸੇਫ ਆ, ਤੁਹਾਡੇ ਉੱਤੇ ਕੋਈ ਹੋਰ ਬਾਹਰੀ ਹਮਲਾ ਨਾ ਕਰਨ। ਸੋ ਇਸ ਤਰ੍ਹਾਂ ਮੈਨੂੰ ਲੱਗਦਾ ਯੂਥ ਹੁਣ ਥੋੜਾ ਜਿਹਾ ਇਹ ਚੀਜ਼ਾਂ ਸਮਝਣ ਤੇ ਆ ਗਿਆ ਕਿ ਇਹ ਕੁਝ ਪਿੱਛੇ ਬੈਠੀ ਲੌਬੀ ਹੀ ਸਾਨੂੰ ਇਸ ਤਰ੍ਹਾਂ ਉਕਸਾ ਕੇ ਜੰਗਾਂ ਯੁੱਧਾਂ ਦੇ ਵਿੱਚ ਭੇਜ ਦਿੰਦੀ ਆ। ਤੇ ਯੂਰਪ 'ਚ ਨਹੀਂ, ਯੂਕੇ ਦੇ ਵਿੱਚ ਵੀ ਆਰਮੀ ਦੇ ਲਈ ਲੋਕ ਨਹੀਂ ਲੱਭ ਰਹੇ ਹੈਗੇ। ਸੋ ਕਿਤੇ ਨਾ ਕਿਤੇ ਜਿਹੜਾ ਯੂਥ ਆ ਇਸ ਵੇਲੇ ਫੌਜ ਦੇ ਵਿੱਚ ਭਰਤੀ ਹੋਣ ਤੋਂ ਕਿਨਾਰਾ ਕਰ ਰਿਹਾ ਪੂਰੇ ਵਰਲਡ ਦੇ ਵਿੱਚ ਹੀ। ਅਕਸਰ ਹੀ ਕਹਿੰਦਾ ਹੁੰਦਾ ਕਿ ਜੇਕਰ ਇਹ ਸਰਹੱਦਾਂ ਦੇ ਉੱਤੇ ਸ਼ਾਂਤੀ ਕਰਨੀ ਆ, ਇਹ ਜਿੰਨੇ ਵੀ ਪੋਲੀਟੀਕਲ ਲੀਡਰ ਆ ਕਿਸੇ ਵੀ ਦੇਸ਼ਾਂ ਦੇ ਆ, ਮੰਨ ਲਓ ਦੋ ਦੇਸ਼ਾਂ ਦੀ ਲੜਾਈ ਆ, ਉਹਨਾਂ ਦੇ ਸਾਰੇ ਪੋਲੀਟੀਕਲ ਲੀਡਰ ਤੇ ਉਸ ਦੇਸ਼ ਦੇ ਸਾਰੇ ਹੀ ਕਾਰਪੋਰੇਟ, ਇਹ ਕਾਰੋਬਾਰੀ, ਉਹ ਖੁਦ ਤੇ ਉਹਨਾਂ ਦੇ ਬੱਚੇ ਤੇ ਪੋਲੀਟੀਕਲ ਜਿਹੜੇ ਲੀਡਰ ਆ ਉਹ ਖੁਦ ਤੇ ਉਹਨਾਂ ਦੇ ਬੱਚੇ ਬੰਦੂਕਾਂ ਫੜਾ ਕੇ ਬਾਰਡਰਾਂ ਤੇ ਖੜੇ ਕਰ ਦਿਓ, ਇਹ ਲੜਾਈਆਂ ਇੱਕ ਦਿਨ ਦੇ ਵਿੱਚ ਮੁੱਕ ਜਾਣੀਆਂ। ਸੋ ਇਹ ਸਾਰੀ ਗੱਲਬਾਤ ਸੀਗੀ, ਦੱਸਣ ਦੀ ਕੋਸ਼ਿਸ਼ ਕੀਤੀ ਫਿਲਹਾਲ ਜਰਮਨ ਦੇ ਵਿੱਚ ਕੀ ਹੋ ਰਿਹਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਪ੍ਰੋਟੈਸਟ ਆ ਅੱਗੇ ਵੱਧਦਾ ਆ ਜਾਂ ਇਹ ਸਟਾਪ ਹੋ ਜਾਂਦੀ ਆ, ਜਾਂ ਜਰਮਨ ਦੀ ਸਦਨ ਜਿਹੜੀ ਆ ਉਹ ਕੋਈ ਨਵਾਂ ਰੂਲ ਲੈ ਕੇ ਆਉਂਦੀ ਆ ਕਿ ਹਾਂਜੀ ਵੀ ਇਹ ਕੰਪਲਸਰੀ ਨਹੀਂ ਹੋਊਗਾ, ਇਹਨੂੰ ਅਸੀਂ ਕੰਪਲਸਰੀ ਨਹੀਂ ਕਰੂੰਗੇ, ਇਸ ਤਰ੍ਹਾਂ ਦਾ ਕੋਈ ਭਰੋਸਾ ਦੇ ਦਿੰਦੇ ਆ ਤਾਂ ਹੋ ਸਕਦਾ ਇਹ ਸ਼ਾਂਤ ਹੋ ਜਾਏ। ਫਿਲਹਾਲ ਜੈਨ ਜੀ ਵਾਲੇ ਇਸ ਵੇਲੇ ਜਰਮਨ ਦੀਆਂ ਸੜਕਾਂ ਤੇ ਡਟੇ ਹੋਏ ਆ। ਜੇਕਰ ਜਾਣਕਾਰੀ ਵਧੀਆ ਲੱਗਦੀ ਹੁੰਦੀ ਆ, ਥੱਲੇ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ। ਜੇਕਰ ਕੁਝ ਕਮੀ ਹੁੰਦੀ ਆ ਤਾਂ ਵੀ ਜ਼ਰੂਰ ਦੱਸ ਦਿਆ ਕਰੋ। ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।